ਦੋਸਤੋ, ਪਰਸੋਂ ਦਾ ਜਿਹੜਾ ਇਹ ਪੰਜਾਬੀ ਸਾਹਿਤ, ਪੰਜਾਬੀ ਕਹਾਣੀ ਦਾ ਅਖਾੜਾ ਮਘਿਆ ਹੋਇਆ ਏ, ਇਹਦੇ ਵਿੱਚ ਦੋ ਕਹਾਣੀਆਂ, ਇੱਕ ਹਕੀਕਤ ਜਿਹੜੀ ਪ੍ਰੇਮ ਮਾਨ ਦੀ ਕਹਾਣੀ ਹੈ ਤੇ ਦੂਸਰੀ ਮਾਰੂਥਲ ਜਿਹੜੀ ਅਨੇਮਨ ਸਿੰਘ ਦੀ ਲਿਖੀ ਹੈ, ਬਾਰੇ ਨਿਰੰਤਰ ਚਰਚਾ ਹੋ ਰਹੀ ਹੈ। ਗੱਲਾਂ ਕਰਨ ਕਹਾਣੀਆਂ ਪ੍ਰੇਮ ਮਾਨ ਦੀ ਸੰਪਾਦਿਤ ਕਿਤਾਬ ਦੇ ਵਿੱਚ ਦੋਹੇਂ ਕਹਾਣੀਆਂ ਛਪੀਆਂ ਨੇ। 2 ਦਿਨਾਂ ਤੋਂ ਸਾਰੇ ਇੱਕ ਦੂਜੇ ਨਾਲ ਸਾਹਿਤਕਾਰ ਫੋਨ ਦੇ ਉੱਤੇ ਜਾਂ ਜਦੋਂ ਮਿਲਦੇ ਨੇ ਤਾਂ ਇਹੀ ਚਰਚਾ ਕਰਦੇ ਨੇ, ਇਸ ਵਿਵਾਦ ਦੀ ਚਰਚਾ ਕਰਦੇ ਪਏ ਨੇ ਤੇ ਇਹ ਵੀ ਪੁੱਛਦੇ ਆ, ਕਹਾਣੀ ਪੜ੍ਹੀ ਹੈ, ਕਹਾਣੀ ਪੜ੍ਹੀ ਹੈ? ਕਿਸੇ ਨੇ ਮਾਰੂਥਲ ਪੜ੍ਹੀ ਹੈ, ਕਿਸੇ ਨੇ ਹਕੀਕਤ ਪੜ੍ਹੀ ਹੈ, ਕਿਸੇ ਨੇ ਦੋਹੇਂ ਪੜ੍ਹੀਆਂ, ਕਿਸੇ ਨੇ ਕੋਈ ਨਹੀਂ ਪੜ੍ਹੀ। ਗੱਲਾਂ ਕਰਨ ਕਹਾਣੀਆਂ ਕਿਤਾਬ ਮੈਂ 10 ਕਿਤਾਬ ਦੁਕਾਨਾਂ ਤੋਂ ਪੁੱਛਿਆ ਤੇ ਉਹ ਕਹਿੰਦੇ ਸਟਾਕ ਖਤਮ ਹੈ ਜੀ। ਕਿਤਾਬ ਮੰਗਵਾਉਣ ਦੇ ਲਈ ਮੈਂ ਕੁਝ ਦੁਕਾਨਾਂ ਦੇ ਨਾਲ ਫੋਨ ਤੇ ਸੰਪਰਕ ਕੀਤਾ, ਪਰ ਉਹ ਕਹਿੰਦੇ ਕਿ ਕਿਤਾਬ ਖਤਮ ਹੈ। ਜਿਵੇਂ ਤਿਵੇਂ ਮੈਂ ਕਿਤਾਬ ਅਰੇਂਜ ਕੀਤੀ ਤੇ ਕਹਾਣੀਆਂ ਦੋਵੇਂ ਪੜ੍ਹੀਆਂ ਤੇ ਜਿਹੜਾ ਸਵਾਲ ਹੁਣ ਤੁਹਾਡੇ ਮੂੰਹ ਤੇ ਹੈ, ਉਸ ਦਾ ਜਵਾਬ ਮੇਰੇ ਕੋਲੇ ਹੈ। ਪਰ ਉਹ ਜਵਾਬ ਦੇਣ ਤੋਂ ਪਹਿਲਾਂ ਆਪਾਂ ਦੇਖੀਏ ਕਿ ਵਿਵਾਦ ਛਿੜਿਆ ਕਿਉਂ ਹੈ, ਹੁੰਦਾ ਕੀ ਹੈ ਜਾਂ ਕਿਉਂ ਅਜਿਹਾ ਹੁੰਦਾ ਹੈ। ਮੈਨੂੰ ਦੋਹੇ ਕਹਾਣੀਆਂ ਕਿਵੇਂ ਲੱਗੀਆਂ, ਦੋਹਾਂ 'ਚ ਕਿੰਨੀ ਕੁ ਸਮਾਨਤਾ ਹੈ, ਕਿੰਨੀ ਕੁ ਅਸਮਾਨਤਾ ਹੈ, ਦੋਹਾਂ ਦਾ ਧਰਾਤਲ ਕੀ ਹੈ, ਦੋਹਾਂ ਕਹਾਣੀਆਂ ਦੇ ਪਾਤਰ ਕਿਹੋ ਜਿਹੇ ਨੇ, ਦੋਹਾਂ ਕਹਾਣੀਆਂ ਨੂੰ ਕਿਸ ਢੰਗ ਦੇ ਨਾਲ ਲਿਖਿਆ ਹੈ, ਉਹਨਾਂ ਦਾ ਵਿਸ਼ਾ ਕੀ ਹੈ, ਉਹਨਾਂ ਦਾ ਦ੍ਰਿਸ਼ਟੀਕੋਣ ਕੀ ਹੈ, ਉਹਨਾਂ ਦਾ ਕਲਾ ਪੱਖ ਕੀ ਹੈ। ਇਹਨਾਂ ਤੇ ਵਿਚਾਰ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਚੈਨਲ ਤੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ HS Dimple. ਬੰਦ ਕਰੋ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੱਸ ਦਈਏ ਕਿ ਅਸੀਂ ਇਸ ਦੇ ਵਿੱਚ, ਇਸ ਵੀਡੀਓ ਦੇ ਵਿੱਚ ਜਾਂ ਆਪਣੇ ਜੋ ਸਾਡੇ ਵਿਚਾਰਾਂ ਦੇ ਵਿੱਚ ਦੋਹਾਂ ਕਹਾਣੀਕਾਰਾਂ ਦੇ ਵਿੱਚੋਂ ਕਿਸੇ ਨੂੰ ਵੀ ਦੋਸ਼ੀ ਨਹੀਂ ਮੰਨਦੇ ਤੇ ਨਾ ਹੀ ਗਰਦਾਨਦੇ ਹਾਂ। ਦੋਸਤੋ, ਸੰਭਾਵਨਾ ਕੀ ਹੈ? ਸੰਭਾਵਨਾ ਇਹ ਹੋ ਸਕਦੀ ਹੈ ਕਿ ਕਿਸੇ ਤੀਸਰੇ ਬੰਦੇ ਨੇ, ਕਿਸੇ ਸੀ ਨੇ A ਨੂੰ ਤੇ B ਨੂੰ, A ਪ੍ਰੇਮ ਮਾਨ ਹੋ ਸਕਦਾ, B ਅਨੇਮਨ ਸਿੰਘ ਹੋ ਸਕਦਾ ਹੈ, ਜਾਂ A ਅਨੇਮਨ ਸਿੰਘ ਹੋ ਸਕਦਾ, B ਪ੍ਰੇਮ ਮਾਨ ਹੋ ਸਕਦਾ ਹੈ। ਤਾਂ A ਤੇ B ਦੋਹਾਂ ਨੇ ਕਿਸੇ C ਤੋਂ ਇਹ ਕਹਾਣੀ ਸੁਣੀ ਹੋਵੇ ਤੇ ਦੋਹਾਂ ਨੇ ਆਪਣੀ ਆਪਣੀ ਭਾਸ਼ਾ ਦੇ ਵਿੱਚ, ਆਪਣੀ ਆਪਣੀ ਕਥਾ ਸ਼ੈਲੀ ਦੇ ਵਿੱਚ, ਆਪਣੇ ਆਪਣੇ ਕਾਵਿ ਨਜ਼ਰੀਏ ਦੇ ਮੁਤਾਬਕ ਕਹਾਣੀ ਦੀ ਰਚਨਾ ਕਰ ਦਿੱਤੀ ਹੋਵੇ। ਦੂਸਰਾ ਇਹ ਹੋ ਸਕਦਾ ਹੈ ਕਿ A ਨੇ ਕਹਾਣੀ B ਨੂੰ ਸੁਣਾਈ ਹੋਵੇ ਤੇ B ਨੇ ਕਹਾਣੀ ਲਿਖ ਦਿੱਤੀ ਹੋਵੇ ਤੇ A ਨੂੰ ਭੇਜੀ ਹੋਵੇ ਤੇ A ਨੇ ਸੋਚਿਆ ਹੋਵੇ ਕਿ ਮੈਂ ਜੇ ਕਹਾਣੀ ਲਿਖਾਂ ਤਾਂ ਇੰਜ ਲਿਖ ਸਕਦਾ ਹਾਂ। ਦੂਸਰਾ ਇੰਜ ਹੋ ਸਕਦਾ ਹੈ ਕਿ ਇਸ ਦੇ ਉਲਟ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਦੋਹਾਂ ਨੇ ਮੈਚ ਫਿਕਸਿੰਗ ਕੀਤੀ ਹੋਊਗੀ, ਬਈ ਦੋਹਾਂ ਦੀਆਂ ਕਹਾਣੀਆਂ ਜਿਹੜੀਆਂ ਮਸ਼ਹੂਰ ਹੋ ਜਾਣਗੀਆਂ, ਦੋਹੇ ਕਹਾਣੀਕਾਰ ਮਸ਼ਹੂਰ ਹੋ ਜਾਣਗੇ। ਮੈਚ ਫਿਕਸਿੰਗ ਕਹਿ ਲਵੋ, ਪਬਲੀਸਿਟੀ ਸਟੰਟ ਕਹਿ ਲਵੋ, ਪਰ ਅਸੀਂ ਇਸ ਧਾਰਨਾ ਨੂੰ ਰੱਦ ਕਰਦੇ ਹਾਂ। ਜੀ ਹਾਂ, ਰੱਦ ਕਰਦੇ ਹਾਂ। ਅਜਿਹਾ ਨਹੀਂ ਕੀਤਾ ਹੋਵੇਗਾ। ਦੋਵੇਂ ਪਹਿਲਾਂ ਹੀ ਵੱਡੇ ਕਹਾਣੀਕਾਰ ਨੇ। ਵੱਡੇ ਕਹਾਣੀਕਾਰਾਂ ਨੂੰ ਇਹੋ ਜਿਹੀਆਂ ਛੋਟੀਆਂ ਗੱਲਾਂ ਦੀ ਲੋੜ ਨਹੀਂ ਪੈਂਦੀ। ਹੁਣ ਆਪਾਂ ਸਮਝੀਏ ਕਿ ਇਹ ਕਹਾਣੀ ਜਿਹੜੀ ਹੈ ਉਸ ਦੇ ਤੰਦ ਕੀ ਹੈ, ਮੂਲ ਤੰਦ ਕੀ ਹੈ। ਇਸ ਦੇ ਬਾਰੇ ਡਾਕਟਰ ਸਰਗੀ ਨੇ ਇੱਕ ਜਗ੍ਹਾ ਦੇ ਉੱਤੇ ਲਿਖਿਆ ਹੈ। ਡਾਕਟਰ ਸਰਗੀ ਨੇ ਕਿਹਾ ਹੈ ਕਿ ਇਹ ਕਹਾਣੀ ਜਿਹੜੀ ਹੈ ਉਹ ਬੇਟੇ, ਮਾਂ ਤੇ ਪੁੱਤਰ ਦਾ ਤਿਕੋਣ ਹੈ ਇੱਕ, ਤੇ ਇਸ ਦੇ ਉੱਤੇ ਅਨੇਕਾਂ ਫਿਲਮਾਂ ਵੀ ਬਣੀਆਂ ਹੋਈਆਂ ਨੇ, ਅਨੇਕਾਂ ਹਿੰਦੀ ਸਾਹਿਤ ਦੇ ਵਿੱਚ ਕਹਾਣੀਆਂ ਨੇ। ਪੰਜਾਬੀ ਦੀਆਂ ਕਹਾਣੀਆਂ ਦੇ ਵੱਲ ਜਿਨ੍ਹਾਂ ਵੱਲ ਇਸ਼ਾਰਾ ਡਾਕਟਰ ਸਰਗੀ ਕਰਦੇ ਨੇ, ਉਹਨਾਂ ਕਹਾਣੀਆਂ ਦੇ ਨਾਮ ਆਪਾਂ ਤੁਹਾਡੇ ਰੂਬਰੂ ਕਰਦੇ ਹਾਂ। ਤਰਸੇਮ ਨੀਲਗਿਰੀ, ਤਿੰਨ ਕਹਾਣੀਆਂ, ਕਾਲਾ ਕੇਸੂ, ਸੰਗ ਚੂਰ, ਗੰਗਾ ਚੋਂ ਨਿਕਲੇ ਹੱਥ। ਜਸਵੀਰ ਭੁੱਲਰ ਦੀ ਕਹਾਣੀ ਤਿੰਨ ਕੰਧਾਂ ਵਾਲਾ ਘਰ, ਜਾਂ ਦੀਪ ਦਪੇਂਦਰ ਦੀਆਂ ਕਹਾਣੀਆਂ ਘਰ ਪਰਿਕਰਮਾ, ਤ੍ਰਿਕਾਲ ਸੰਧਿਆ, ਤੇ ਜਾਂ ਤ੍ਰਿਪਤਾ ਕੇ ਸਿੰਘ ਦੀ ਕਹਾਣੀ ਇੱਕ ਸਦੀਵੀ ਪਲ। ਇਹਨਾਂ ਸਾਰੀਆਂ ਕਹਾਣੀਆਂ ਦੇ ਵਿੱਚ ਡਾਕਟਰ ਸਰਗੀ ਦੇ ਮੁਤਾਬਕ ਇੱਕ ਤਿਕੋਣ ਹੈ। ਇੱਕ ਪਾਸੇ ਪੁੱਤਰ ਹੈ, ਇੱਕ ਪਾਸੇ ਮਾਂ ਹੈ ਤੇ ਇੱਕ ਪਾਸੇ ਇੱਕ ਮਾਂ ਦਾ ਦੋਸਤ ਕਹਿ ਲਵੋ, ਆਸ਼ਕ ਕਹਿ ਲਵੋ, ਤਾਂ ਉਹ ਹੈ। ਤਾਂ ਇਹ ਤਿਕੋਣ ਹੈ ਕਿ ਇਹ ਕਹਾਣੀ ਜਿਹੜੀ ਹੈ ਉਹ ਪ੍ਰੇਮ ਮਾਨ ਦੀ ਕਹਾਣੀ ਕੀ ਹੈ ਤੇ ਅਨੇਮਨ ਦੀ ਕਹਾਣੀ ਕੀ ਹੈ। ਪ੍ਰੇਮ ਮਾਨ ਦੀ ਕਹਾਣੀ ਦੇ ਵਿੱਚ ਕੀ ਹੈ? ਸਭ ਤੋਂ ਪਹਿਲਾਂ ਤਾਂ ਵਿਦੇਸ਼ੀ ਧਰਾਤਲ ਹੈ, ਕੈਨੇਡਾ ਦੀ ਧਰਤੀ, ਤੇ ਉੱਥੇ ਇੱਧਰਲੇ ਦੋ ਨੌਜਵਾਨ ਜਿਹੜੇ ਕਿ ਦੋਸਤ ਹਨ, ਇੱਕ ਦਾ ਨਾਂ ਸ਼ਿੰਗਾਰਾ ਸਿੰਘ ਹੈ, ਦੂਜੇ ਦਾ ਨਾਂ ਪ੍ਰਦੁਮਨ ਸਿੰਘ ਹੈ। ਤੇ ਸ਼ਿੰਗਾਰਾ ਤੇ ਪ੍ਰਦੁਮਨ ਉਧਰ ਵਿਦੇਸ਼ ਦੇ ਵਿੱਚ ਚਲੇ ਜਾਂਦੇ ਨੇ। ਪਹਿਲਾਂ ਉਹ ਔਖਾ ਕੰਮ ਕਰਦੇ ਨੇ, ਲੱਕੜ ਦੇ ਆਰੇ ਤੇ ਕੰਮ ਕਰਦੇ ਨੇ, ਕਮਾਈ ਕਰਦੇ ਨੇ। ਬਾਅਦ ਦੇ ਵਿੱਚ ਕੁਝ ਸਾਲਾਂ ਤੋਂ ਬਾਅਦ ਜਦੋਂ ਉਹਨਾਂ ਦੇ ਕੋਲ ਕਮਾਈ ਹੋ ਜਾਂਦੀ ਹੈ ਤਾਂ ਫਿਰ ਉਹ ਵਾਪਸ ਆਉਂਦੇ ਨੇ। ਇੱਧਰ ਆ ਕੇ ਜਿਹੜਾ ਸ਼ਿੰਗਾਰਾ ਸਿੰਘ ਹੈ ਉਹ ਜਸਦੀਪ ਕੌਰ ਦੇ ਨਾਲ ਵਿਆਹ ਕਰਦਾ ਏ ਤੇ ਪ੍ਰਦੁਮਨ ਸਿੰਘ ਜਿਹੜਾ ਹਰਬੰਸ ਕੌਰ ਦੇ ਨਾਲ ਵਿਆਹ ਕਰਦਾ ਏ। ਹਰਬੰਸ ਕੌਰ ਸੋਹਣੀ ਹੈ, ਪਰ ਉਸਦਾ ਪਤੀ ਪ੍ਰਦੁਮਨ ਨਹੀਂ ਸੋਹਣਾ। ਸ਼ਿੰਗਾਰਾ ਸਿੰਘ ਹੈਂਡਸਮ ਹੈ, ਪਰ ਉਸਦੀ ਪਤਨੀ ਜਸਦੀਪ ਉਹ ਨਹੀਂ ਸੋਹਣੀ। ਤਾਂ ਕਹਾਣੀ ਦੇ ਵਿੱਚ ਥੋੜਾ ਜਿਹਾ ਇਸ਼ਾਰਾ ਕਹਾਣੀ ਦੇ ਅੰਤ ਵੱਲ ਜਾਂਦਿਆਂ ਹੁੰਦਾ ਏ ਕਿ ਜਿਹੜੀ ਹਰਬੰਸ ਕੌਰ ਹੈ, ਜਿਹੜੀ ਮੈਂ ਪਾਤਰ ਦੀ ਮਾਂ ਹੈ, ਉਹ ਸ਼ਿੰਗਾਰਾ ਸਿੰਘ ਵੱਲ ਝੁਕਾਓ ਰੱਖਦੀ ਹੈ।
ਪਰ ਸਮੁੱਚੀ ਕਹਾਣੀ ਦੇ ਵਿੱਚ ਗੱਲ ਦਾ ਜਿਹੜਾ ਹੈ ਇੰਕਸ਼ਾਫ ਕਿਤੇ ਬੜੀ ਉਸ ਨੀਝ ਦੇ ਨਾਲ ਨਹੀਂ ਕੀਤਾ ਗਿਆ ਜਿਸ ਤਰੀਕੇ ਦੇ ਨਾਲ ਅਸੀਂ ਇਸ ਕਹਾਣੀ ਨੂੰ ਇਸ ਤਿਕੋਣ ਵਜੋਂ ਤੱਕ ਹੀ ਸੀਮਿਤ ਕਰ ਲਈਏ। ਕਹਾਣੀ ਦੇ ਵਿੱਚ ਜਿਹੜਾ ਪ੍ਰਦੁਮਨ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਉਸ ਨੂੰ ਦੋ ਵਾਰੀ ਹਾਰਟ ਅਟੈਕ ਆਉਂਦਾ ਹੈ ਤੇ ਤੀਜੀ ਵਾਰੀ ਜਦੋਂ ਉਸ ਨੂੰ ਦਿਲ ਦਾ ਦੌਰਾ ਪੈਂਦਾ ਹੈ ਤਾਂ ਉਹ ਸਦਾ ਦੀ ਨੀਂਦ ਸੌਂ ਜਾਂਦਾ ਹੈ। ਹੁਣ ਹਰਬੰਸ ਕੌਰ ਜਿਹੜੀ, ਉਸ ਦਾ ਝੁਕਾਅ ਸ਼ਿੰਗਾਰਾ ਸਿੰਘ ਦੇ ਵੱਲ ਹੋ ਜਾਂਦਾ ਹੈ। ਘਰ ਦੇ ਵਿੱਚ ਉਹ ਆਉਂਦਾ ਹੈ, ਅਕਸਰ ਆਉਂਦਾ ਹੈ ਤੇ ਹੁਣ ਉਧਰਲਾ ਉੱਤਰੀ ਅਮਰੀਕਾ ਦਾ ਜਾਂ ਕੈਨੇਡਾ ਦਾ, ਕੈਨੇਡਾ ਉੱਤਰੀ ਅਮਰੀਕਾ ਦਾ ਹੀ ਹਿੱਸਾ ਹੈ, ਤਾਂ ਉੱਥੋਂ ਦਾ ਜੋ ਲਿਬਰਲ ਕਲਚਰ ਹੈ, ਜੋ ਖੁੱਲ੍ਹੇ ਸੁਭਾਅ ਦੇ ਲੋਕ ਹਨ ਜਾਂ ਜੋ ਲੋਕਾਂ ਦੇ ਵਿੱਚ ਜਿਹੋ ਜਿਹੀਆਂ ਉਹ ਉੱਥੋਂ ਦਾ ਵਰਤਾਰਾ ਜਾਂ ਜਿਹੋ ਜਿਹੀਆਂ ਲੋਕਾਂ ਦੀਆਂ ਆਦਤਾਂ ਜਾਂ ਜੋ ਜਿਸ ਤਰੀਕੇ ਦੀ ਸਹਿਣ ਸ਼ਕਤੀ ਹੈ ਜਾਂ ਜਿਸ ਨੂੰ ਪੱਛਮੀ ਸੱਭਿਆਚਾਰ ਕਹਿੰਦੇ ਹਾਂ, ਤਾਂ ਉਸਦੇ ਵਿੱਚ ਉਹ ਨੌਜਵਾਨ ਲੜਕਾ ਜਿਹੜਾ ਹੈ ਉਹ ਆਪਣੀ ਮਾਂ ਦੀ ਮਜਬੂਰੀ ਸਮਝਦਾ ਹੈ। ਇਸ ਕਰਕੇ ਉਹ ਆਪਣੀ ਮਾਂ ਦੀ ਨੇੜਤਾ ਜਿਹੜੀ ਹੈ ਜਾਂ ਉਸਦੇ ਸੰਬੰਧ ਜਿਹੜੇ ਹਨ ਜਾਂ ਉਸਦੇ ਮਾਨਸਿਕ ਸੰਬੰਧ ਹਨ ਜਾਂ ਉਸ ਤੋਂ ਵੀ ਅੱਗੇ ਜਾ ਕੇ ਜਿਸਮਾਨੀ ਸਰੀਰਕ ਸੰਬੰਧ ਹਨ, ਉਹ ਜਦੋਂ ਸ਼ਿੰਗਾਰਾ ਸਿੰਘ ਦੇ ਨਾਲ ਬਣਦੇ ਹਨ ਤਾਂ ਉਸ ਤੇ ਉਹ ਇਤਰਾਜ਼ ਨਹੀਂ ਕਰਦਾ। ਤਾਂ ਸਮੁੱਚੀ ਕਹਾਣੀ ਜਿਹੜੀ ਹੈ ਉਹ ਅੰਤ ਵੱਲ ਵਧਦਿਆਂ ਸਾਨੂੰ ਇਸ ਗੱਲ ਦਾ ਇਸ਼ਾਰਾ ਦਿੰਦੀ ਹੈ, ਭਾਵੇਂ ਕਿ ਉਹ 10 ਸਾਲ ਦੀ ਉਮਰ ਦੇ ਵਿੱਚ ਇੱਕ ਜਗ੍ਹਾ ਤੇ ਦਿਖਾਇਆ ਹੈ ਕਿ ਉਹ ਇਸ ਜਗ੍ਹਾ ਦੇ ਉੱਤੇ ਮਹਿਸੂਸ ਕਰਦਾ ਹੈ, ਪਰ ਉਸਨੂੰ ਇਸ ਗੱਲ ਦਾ ਪਤਾ ਲੱਗਦਾ ਹੈ, ਪਰ ਉਹ ਇਸ ਗੱਲ ਦਾ ਉਜ਼ਰ ਨਹੀਂ ਕਰਦਾ, ਗੁੱਸਾ ਨਹੀਂ ਕਰਦਾ, ਕਿਉਂਕਿ ਉਹ ਆਪਣੀ ਮਾਂ ਦੀ ਮਜਬੂਰੀ ਸਮਝ ਰਿਹਾ ਹੈ। ਦੂਸਰੇ ਪਾਸੇ ਜਿਹੜੀ ਕਹਾਣੀ ਅਸੀਂ ਪੰਜਾਬ ਦੇ ਧਰਾਤਲ ਤੇ ਜਿਹੜੀ ਕਹਾਣੀ ਦੇਖਦੇ ਹਾਂ ਅਨੇਮਨ ਸਿੰਘ ਦੀ, ਉਸ ਕਹਾਣੀ ਜਿਹੜੀ ਹੈ ਉਸ ਦਾ ਵਹਾਓ, ਭਾਵੇਂ ਕਹਾਣੀਆਂ ਦੀ ਤੰਦ ਇੱਕੋ ਹੈ, ਪਰ ਉਸ ਦਾ ਵਹਾਓ, ਉਸ ਦਾ ਜੋ ਵਰਤਾਰਾ ਹੈ, ਜਿਸ ਤਰੀਕੇ ਦੇ ਨਾਲ ਪੇਸ਼ਕਾਰੀ ਹੈ, ਭਾਵੇਂ ਵਿਸ਼ਾ ਉਹੀ ਹੈ, ਪਰ ਕਲਾ ਪੱਖ ਤੇ ਨਜ਼ਰੀਏ ਦੇ ਪੱਖ ਤੋਂ ਕਹਾਣੀ ਬਿਲਕੁਲ ਅਲੱਗ ਹੈ। ਜੀ ਹਾਂ, ਬਿਲਕੁਲ ਅਲੱਗ। ਅਸੀਂ ਕਹਾਣੀ ਨੂੰ ਵਿਸ਼ੇ ਤੱਕ ਸੀਮਿਤ ਕਰ ਲੈਂਦੇ ਹਾਂ, ਜਦੋਂ ਕਿ ਕਹਾਣੀ ਦਾ ਵਿਸ਼ਾ ਜਿਹੜਾ ਹੁੰਦਾ ਹੈ ਜਾਂ ਕਲਾ ਪੱਖ ਜਿਹੜਾ ਹੁੰਦਾ ਹੈ, ਇਹ ਦੋ ਚੌਖਟੇ ਹੁੰਦੇ ਹਨ ਜਿਨ੍ਹਾਂ ਦੇ ਰਾਹੀਂ ਕਹਾਣੀਕਾਰ ਆਪਣੇ ਨਜ਼ਰੀਏ ਨੂੰ ਦੂਸਰੇ ਤੱਕ ਪਹੁੰਚਾਉਂਦਾ ਹੈ। ਇਸ ਨੂੰ ਡੀਕੋਡਿੰਗ ਕਰਨਾ ਕਹਿੰਦੇ ਹਨ। ਕਹਾਣੀ ਇੱਕ ਕੋਡਿੰਗ ਹੈ। ਇੱਕ ਕਥਾ ਦੇ ਵਿੱਚ, ਇੱਕ ਕਲਾਮਈ ਢੰਗ ਦੇ ਨਾਲ ਇੱਕ ਕਹਾਣੀ ਦੇ ਵਿੱਚ ਆਪਦੇ ਨਜ਼ਰੀਏ ਨੂੰ ਢਾਲ ਲੈਣਾ ਅਤੇ ਫਿਰ ਉਸ ਨੂੰ ਦੂਸਰੇ ਵਿਅਕਤੀ ਤੱਕ, ਪਾਠਕ ਤੱਕ ਜਾਂ ਸਰੋਤੇ ਤੱਕ ਜਾਂ ਦਰਸ਼ਕ ਤੱਕ, ਜਿਵੇਂ ਨਾਟਕ ਦੇ ਰਾਹੀਂ ਜਾਂ ਰੇਡੀਓ ਦੇ ਰਾਹੀਂ ਸੰਚਾਰ ਹੁੰਦਾ ਹੈ, ਤੇ ਉਸੇ ਤਰੀਕੇ ਦੇ ਨਾਲ ਕਹਾਣੀ ਪਾਠਕ ਤੱਕ ਆਪਣੇ ਨਜ਼ਰੀਏ, ਆਪਣੇ ਦ੍ਰਿਸ਼ਟੀਕੋਣ ਨੂੰ ਕਹਾਣੀਕਾਰ ਸੰਚਾਰਿਤ ਕਰਦਾ ਹੈ, ਪਹੁੰਚਾਉਂਦਾ ਹੈ। ਪਰ ਉਹ ਇਸ ਤਰੀਕੇ ਦੇ ਨਾਲ ਪਹੁੰਚਾਉਂਦਾ ਹੈ ਕਿ ਸੁਣਨ ਵਾਲੇ ਨੂੰ ਜਾਂ ਪੜ੍ਹਨ ਵਾਲੇ ਨੂੰ ਉਹ ਕਲਾ ਦੇ ਵਿੱਚ ਉਹ ਇੰਨਾ ਜ਼ਿਆਦਾ ਖੁੱਭ ਜਾਂਦਾ ਹੈ, ਕਹਾਣੀ ਦੇ ਵਿੱਚ ਇੰਨਾ ਜ਼ਿਆਦਾ ਖੁੱਭ ਜਾਂਦਾ ਹੈ ਕਿ ਉਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਸ ਤੱਕ ਉਹ ਦ੍ਰਿਸ਼ਟੀਕੋਣ ਪਹੁੰਚ ਗਿਆ ਹੈ ਅਤੇ ਉਸ ਨੂੰ ਕਨਵਿੰਸਿੰਗਲੀ ਉਸ ਨੂੰ ਯਕੀਨ ਦਿਵਾਉਣਾ ਕਿ ਇਹ ਨਜ਼ਰੀਆ ਸਹੀ ਹੈ, ਇਹੀ ਕਹਾਣੀਕਾਰ ਦੀ ਪ੍ਰਾਪਤੀ ਹੁੰਦੀ ਹੈ। ਆਪਾਂ ਕਹਾਣੀ ਵੱਲ ਮੁੜਦੇ ਹਾਂ, ਹਕੀਕਤ ਤੇ ਮਾਰੂਥਲ। ਮਾਰੂਥਲ ਕਹਾਣੀ ਦੇ ਵਿੱਚ ਮੈਂ ਪਾਤਰ ਜਿਹੜਾ ਹੈ, ਤਾਂ ਉਸ ਦੀ ਜਿਹੜੀ ਮਾਂ ਹੈ, ਉਸ ਦੇ ਨਾਲ ਉਸ ਦਾ ਰਿਲੇਸ਼ਨ ਜਿਹੜਾ ਹੈ ਉਹ ਬੜਾ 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 ਭਾਵੁਕ, ਬੜਾ ਜਜ਼ਬਾਤੀ ਦਿਖਾਇਆ ਹੈ। ਤੇ ਇਹ ਪੜ੍ਹਦਿਆਂ ਮੈਨੂੰ ਜਿਹੜਾ DH Lawrence ਹੈ, ਅੰਗਰੇਜ਼ੀ ਦਾ ਵੱਡਾ ਕਹਾਣੀਕਾਰ ਤੇ ਉਸ ਤੋਂ ਵੀ ਵੱਡਾ ਨਾਵਲਕਾਰ ਹੈ, ਉਸਨੇ 8 ਨਾਵਲ ਲਿਖੇ ਸਨ, ਉਸਦਾ ਸਨਜ਼ ਐਂਡ ਲਵਰਸ ਨਾਵਲ ਚੇਤੇ ਆ ਗਿਆ, ਪੁੱਤਰ ਤੇ ਆਸ਼ਕ। ਤਾਂ ਉਸ ਦੇ ਵਿੱਚ ਕੀ ਹੈ ਕਿ ਪੁੱਤਰ ਜਿਹੜਾ ਹੈ, ਉਸ ਦੇ ਵਿੱਚ ਮਾਂ ਆਪਣੇ ਪੁੱਤਰ ਨੂੰ ਇੰਨਾ ਜ਼ਿਆਦਾ ਪਿਆਰ ਕਰਦੀ ਹੈ ਕਿ ਉਸ ਦਾ ਪੁੱਤਰ ਜਿਹੜਾ ਹੈ ਉਹ ਆਪਣੀਆਂ ਦੋਸਤ ਲੜਕੀਆਂ ਦੇ ਨਾਲ ਜਦੋਂ ਸੰਬੰਧ ਬਣਾਉਂਦਾ ਹੈ, ਮਾਨਸਿਕ ਸੰਬੰਧ, ਦੋਸਤਾਨਾ ਸੰਬੰਧ ਬਣਾਉਂਦਾ ਹੈ, ਤਾਂ ਉਸ ਨੂੰ ਵੀ ਮਾਂ ਜਿਹੜੀ ਹੈ ਉਹ ਸਵੀਕਾਰ ਨਹੀਂ ਕਰਦੀ। ਉਹ ਇੰਨਾ ਮੂੰਹ ਜ਼ੋਰ ਹੈ ਮਾਂ ਦਾ ਆਪਣੇ ਪੁੱਤਰ ਦੇ ਨਾਲ, ਇਸ਼ਕ, ਪਿਆਰ, ਮੁਹੱਬਤ। ਤੇ ਇਸ ਨੂੰ ਜੇ ਅਸੀਂ ਆਲੋਚਨਾ ਦੀ ਭਾਸ਼ਾ ਦੇ ਵਿੱਚ ਜਾਂ ਇਸ ਤੋਂ ਵੀ ਅੱਗੇ ਜੇ ਆਪਾਂ ਸਾਹਿਤਕ ਮਨੋਵਿਗਿਆਨ ਦੀ ਭਾਸ਼ਾ ਦੇ ਵਿੱਚ ਆਪਾਂ ਦੇਖਦੇ ਹਾਂ, ਮਨੋਵਿਗਿਆਨ ਦੀ ਭਾਸ਼ਾ ਵਿੱਚ ਇਸ ਨੂੰ ਈਡੀਪਸ ਕੰਪਲੈਕਸ ਕਹਿੰਦੇ ਨੇ। ਇਸ ਕਹਾਣੀ ਦੇ ਵਿੱਚ ਮਾਂ ਦਾ ਆਪਣੇ ਪੁੱਤਰ ਦੇ ਨਾਲ ਪਿਆਰ ਹੈ, ਪਰ ਪੁੱਤਰ ਦਾ ਮਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ। ਤਾਂ DH Lawrence ਜਿਵੇਂ ਦੇ ਜਿਹੜੇ ਪਾਤਰ ਹਨ, ਸਨਜ਼ ਐਂਡ ਲਵਰ ਦੇ ਵਿੱਚ ਮਾਂ ਦਾ ਝੁਕਾਅ ਪੁੱਤਰ ਵੱਲ ਬਹੁਤ ਜ਼ਿਆਦਾ ਹੈ, ਇੱਥੇ ਪੁੱਤਰ ਦਾ ਝੁਕਾਅ ਬਹੁਤ ਜ਼ਿਆਦਾ ਆਪਣੀ ਮਾਂ ਦੇ ਨਾਲ ਹੈ, ਇਸ ਕਰਕੇ ਉਹ ਮਾਂ ਨੂੰ ਸਮਝਦਾ ਹੈ। ਹੁਣ ਪੰਜਾਬ ਦੇ ਧਰਾਤਲ ਤੇ ਜੇ ਕਹਾਣੀ ਲਿਖਣੀ ਆ ਤਾਂ ਇਹ ਚੀਜ਼ ਨੂੰ ਦਿਖਾਉਣਾ ਵੀ ਜ਼ਰੂਰੀ ਹੋ ਜਾਂਦਾ ਸੀ, ਕਿਉਂਕਿ ਜੇਕਰ ਅਜਿਹਾ ਨਾ ਹੁੰਦਾ ਤਾਂ ਸ਼ਾਇਦ ਪੁੱਤਰ ਆਪਣੀ ਮਾਂ ਦੇ ਅਜਿਹੇ ਸਬੰਧਾਂ ਨੂੰ ਸਵੀਕਾਰ ਨਾ ਕਰਦਾ। ਕਹਾਣੀ ਜਿਹੜੀ ਹੈ ਉਸ ਦੇ ਵਿੱਚ ਮਾਂ ਪੁੱਤਰ ਦਾ ਆਪਣੀ ਮਾਂ ਦੇ ਨਾਲ ਜਿਹੜਾ ਪਿਆਰ ਹੈ, ਮੁਹੱਬਤ ਹੈ, ਅਥਾਹ ਮੁਹੱਬਤ ਹੈ, ਉਹ ਮੂੰਹ ਜ਼ੋਰ ਮੁਹੱਬਤ ਹੈ, ਉਹ ਦਿਖਾਈ ਗਈ ਹੈ। ਪਰ ਉਸ ਦੇ ਨਾਲ ਹੀ ਉਸ ਦੀ ਜੋ ਸਮਾਜਿਕ ਲੋੜ ਹੈ ਜਾਂ ਜੋ ਉਸ ਦੀ ਸਰੀਰਕ ਲੋੜ ਹੈ, ਉਸ ਦੀ ਜੋ ਮਾਨਸਿਕ ਲੋੜ ਹੈ, ਜੋ ਉਸ ਦੀ ਪਰਿਵਾਰਕ ਲੋੜ ਹੈ, ਉਸ ਦੇ ਮੁਤਾਬਕ ਉਹ ਵਿਆਹ ਕਰਦਾ ਏ, ਰਾਸ਼ੀ ਦੇ ਨਾਲ ਵਿਆਹ ਕਰਦਾ ਏ, ਇੱਕ ਲੜਕੀ ਹੈ। ਹੁਣ ਗੁਰਮੇਲ ਇੱਕ ਹਵਾਲਦਾਰ ਹੈ, ਪਰ ਕਹਾਣੀ ਦੇ ਵਿੱਚ ਕੀ ਹੈ ਕਿ ਜਿਹੜਾ ਪਿਤਾ ਹੈ ਉਸਨੇ ਆਤਮ ਹੱਤਿਆ ਕੀਤੀ ਹੈ ਜਾਂ ਕਿਸੇ ਤਰੀਕੇ ਦੇ ਨਾਲ ਜਾਂ ਨਹਿਰ ਦੇ ਵਿੱਚ ਛਾਲ ਮਾਰ ਕੇ ਜਾਂ ਕਿਸੇ ਟ੍ਰੇਨ ਦੇ ਹੇਠਾਂ ਆ ਕੇ, ਰੇਲ ਗੱਡੀ ਦੇ ਹੇਠਾਂ ਉਸਨੇ ਖੁਦਕਸ਼ੀ ਆ ਕੇ ਕੀਤੀ ਹੈ। ਇਹ ਕਿਵੇਂ ਹੋਈ ਹੈ ਖੁਦਕਸ਼ੀ ਜਾਂ ਕਿਵੇਂ ਹੋਇਆ, ਇਹ ਚੀਜ਼ ਨੂੰ ਸਪਸ਼ਟ ਨਹੀਂ ਕਰਦਾ ਕਹਾਣੀਕਾਰ। ਪਰ ਜਿਹੜਾ ਹਵਾਲਦਾਰ ਗੁਰਮੇਲ ਸਿੰਘ ਹੈ ਉਹ ਆਪਣਾ ਪੂਰਾ ਤਾਨ ਲਗਾ ਕੇ, ਪੂਰਾ ਜ਼ੋਰ ਲਗਾ ਕੇ ਜਿਹੜੀ ਮੈਂ ਪਾਤਰ ਹੈ, ਉਸਦੀ ਜਿਹੜੀ ਮਾਂ ਹੈ ਉਸਨੂੰ ਨੌਕਰੀ ਤਾਂ ਨਹੀਂ ਦਵਾਉਂਦਾ, ਉਸਨੂੰ ਪੈਨਸ਼ਨ ਜ਼ਰੂਰ ਦਵਾ ਦਿੰਦਾ ਹੈ ਤੇ ਉਸ ਤੋਂ ਬਾਅਦ ਪੁੱਤਰ ਨੂੰ ਨੌਕਰੀ ਵੀ ਦਵਾ ਦਿੰਦਾ ਹੈ। ਤਾਂ ਇਸ ਤਰੀਕੇ ਦੇ ਨਾਲ ਉਹ ਗੁਰਮੇਲ ਮਾਂ ਦੇ ਨਾਲ ਤੇ ਪੁੱਤਰ ਦੇ ਨਾਲ ਜਿਹੜਾ ਪਿਆਰ ਹੈ ਜਾਂ ਉਹਨਾਂ ਦੇ ਨਾਲ ਜੋ ਦੋਸਤੀ ਹੈ ਜਾਂ ਉਹਨਾਂ ਦੇ ਨਾਲ ਜੋ ਸੰਬੰਧ ਹੈ, ਉਹਨਾਂ ਤੇ ਖਰਾ ਉਤਰਦਾ ਹੈ, ਨਿਭਾਉਂਦਾ ਹੈ ਦੋਸਤੀ।
ਪਰ ਕਹਾਣੀ ਦੇ ਵਿੱਚ ਕਿਤੇ ਵੀ ਇਸ ਚੀਜ਼ ਦਾ ਇਸ਼ਾਰਾ ਨਹੀਂ ਹੈ ਕਿ ਹਵਾਲਦਾਰ ਜਿਹੜਾ ਗੁਰਮੇਲ ਸਿੰਘ ਹੈ, ਉਹ ਮੈਂ ਪਾਤਰ ਦੇ ਪਿਓ ਦੀ ਮੌਤ ਦੇ ਲਈ ਜ਼ਿੰਮੇਵਾਰ ਹੈ। ਅਜਿਹਾ ਇਸ਼ਾਰਾ ਜਿਹੜਾ ਹੈ ਉਹ ਸਾਨੂੰ ਕਹਾਣੀ ਹਕੀਕਤ ਦੇ ਵਿੱਚ ਵੀ ਨਹੀਂ ਮਿਲਦਾ। ਪਰ ਇਹ ਇੱਕ ਤੰਦ ਹੈ ਸਾਂਝੀ ਕਿ ਦੋਹਾਂ ਕਹਾਣੀਆਂ ਦੇ ਵਿੱਚ ਜਿਹੜਾ ਮੈਂ ਪਾਤਰ ਹੈ, ਉਸ ਦੀ ਮਾਂ ਦਾ ਜਿਹੜਾ ਸੰਬੰਧ ਹੈ, ਜਿਸਮਾਨੀ ਸੰਬੰਧ ਵੀ ਬਾਅਦ ਦੇ ਵਿੱਚ ਜਿਹੜਾ ਹੁੰਦਾ ਹੈ, ਤਾਂ ਉਹ ਆਪਣੇ ਪਿਓ ਦੇ ਦੋਸਤ ਦੇ ਨਾਲ ਹੁੰਦਾ ਹੈ। ਪਰ ਜਿਹੜੀ ਹਕੀਕਤ ਕਹਾਣੀ ਹੈ, ਉਸ ਦੇ ਵਿੱਚ ਜਿਹੜਾ ਮੈਂ ਪਾਤਰ ਹੈ, ਉਸ ਨੂੰ ਅੰਤ ਤੱਕ ਇਹ ਪਤਾ ਲੱਗਦਾ ਹੈ, ਅੰਤ ਤੱਕ ਪਹੁੰਚਦੇ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਉਸ ਦੀ ਸ਼ਕਲ, ਉਸ ਦਾ ਹਾਵ ਭਾਵ, ਉਸ ਦਾ ਸਰੀਰਕ ਬਣਤਰ ਆਪਣੇ ਅੰਕਲ ਦੇ ਨਾਲ ਮਿਲਦੀ ਹੈ, ਮਤਲਬ ਸ਼ਿੰਗਾਰਾ ਸਿੰਘ ਦੇ ਨਾਲ ਮਿਲਦੀ ਹੈ। ਤਾਂ ਉਦੋਂ ਇਸ ਚੀਜ਼ ਦਾ ਉਸ ਨੂੰ ਪਤਾ ਲੱਗਦਾ ਹੈ ਅਚਾਨਕ ਕਿ ਜਿਹੜਾ ਉਸ ਦੀ ਮਾਂ ਦਾ ਦੋਸਤ ਹੈ ਜਾਂ ਜਿਸ ਨੂੰ ਉਹ ਅੰਕਲ ਕਹਿ ਰਿਹਾ ਹੈ, ਉਹ ਉਸ ਦਾ ਅਸਲੀ ਬਾਪ ਹੈ। ਪਰ ਅਜਿਹਾ ਅਨੇਮਨ ਸਿੰਘ ਦੀ ਕਹਾਣੀ ਦੇ ਵਿੱਚ ਨਹੀਂ ਵਾਪਰਦਾ। ਉਸ ਦੇ ਵਿੱਚ ਹਵਾਲਦਾਰ ਜਿਹੜਾ ਗੁਰਮੇਲ ਸਿੰਘ ਹੈ, ਉਹ ਅੰਕਲ ਹੀ ਰਹਿੰਦਾ ਹੈ ਤੇ ਇਹ ਅੰਤ ਤੱਕ ਇਹ ਚੀਜ਼ ਸਪਸ਼ਟ ਨਹੀਂ ਕੀਤੀ, ਤੇ ਜੇ ਨਹੀਂ ਕੀਤੀ ਤਾਂ ਹੈ ਹੀ ਨਹੀਂ, ਜਾਂ ਹੋ ਵੀ ਸਕਦੀ ਹੈ ਤਾਂ ਇਹ ਕਹਾਣੀਕਾਰ ਨੇ ਜਿਹੜੀ ਪਾਠਕ ਨੂੰ ਸਪੇਸ ਦਿੱਤੀ ਹੈ। ਮੈਨੂੰ ਜਿਹੜੀ ਅਨੇਮਨ ਦੀ ਕਹਾਣੀ ਹੈ, ਉਹ ਜ਼ਿਆਦਾ ਕਲਾਤਮਕ ਨਜ਼ਰ ਆਈ, ਕਿਉਂਕਿ ਉਹ ਪਾਤਰ ਦੇ ਅੰਦਰ ਦਾ ਯੁੱਧ ਜਿਹੜਾ ਛਿੜਿਆ ਹੋਇਆ ਹੈ, ਉਸ ਨੂੰ ਕਾਫੀ ਭਾਵੁਕਤਾ ਦੇ ਨਾਲ ਤੇ ਤਰਕ ਦੇ ਨਾਲ, ਦੋਹਾਂ ਦੇ ਨਾਲ ਹੀ ਪੇਸ਼ ਕਰਦਾ ਹੈ। ਕਿਸ ਤਰੀਕੇ ਦੇ ਨਾਲ ਇੱਕ ਸੱਚਮੁੱਚ ਜੇ ਕੋਈ ਇਨਸਾਨ ਦੇ ਨਾਲ ਅਜਿਹਾ ਵਾਪਰਦਾ ਹੈ ਤਾਂ ਉਸ ਦੇ ਦਿਲ ਤੇ ਕੀ ਬੀਤਦੀ ਹੈ, ਉਹ ਸਮਾਜ ਦੇ ਬਾਰੇ, ਆਪਣੇ ਮਨ ਦੇ ਬਾਰੇ, ਆਪਣੀ ਮਾਂ ਦੇ ਬਾਰੇ ਕੀ ਸੋਚਦਾ ਹੈ, ਉਹ ਚੀਜ਼ਾਂ ਜਿਹੜੀਆਂ ਨੇ ਉਹ ਬੜੀਆਂ ਭਾਵੁਕ ਤੇ ਉਸ ਤੋਂ ਵੀ ਅਗਾਂਹ ਸੁਭਾਵਿਕ ਰੂਪ ਦੇ ਵਿੱਚ ਪੇਸ਼ ਕੀਤੀਆਂ ਨੇ, ਪਰ ਉਪਭਾਵਕਤਾ ਨਹੀਂ ਗਾਇਬ ਹੈ, ਨਹੀਂ ਹੈ ਜਾਂ ਗਾਇਬ ਹੈ। ਤਾਂ ਇਸ ਤਰੀਕੇ ਦੇ ਨਾਲ ਦੋਹੇ ਕਹਾਣੀਆਂ ਜਿਹੜੀਆਂ ਨੇ ਮੈਨੂੰ ਚੰਗੀਆਂ ਲੱਗੀਆਂ। ਪਰ ਜੇਕਰ ਕਹਾਣੀਆਂ ਦੇ ਵਿੱਚੋਂ ਤੁਸੀਂ ਕਹੋ ਕਿ ਕਿਹੜੀ ਕਹਾਣੀ ਤੁਹਾਨੂੰ ਬਿਹਤਰ ਲੱਗੀ, ਤਾਂ ਮੈਨੂੰ ਅਨੇਮਨ ਦੀ ਕਹਾਣੀ ਕਲਾਤਮਕ ਤੌਰ ਦੇ ਉੱਤੇ ਇਸ ਕਰਕੇ ਬਿਹਤਰ ਲੱਗੀ ਕਿ ਉਹ ਮਾਨਸਿਕਤਾ ਨੂੰ ਪਕੜਦੀ ਹੈ। ਉਹ ਮਾਂ ਦੇ ਪੁੱਤਰ ਦੇ ਨਾਲ ਰਿਲੇਸ਼ਨ ਦੇ ਵਿੱਚ ਜਿਹੜੀ ਉਹ ਈਡੀਪਸ ਕੰਪਲੈਕਸ ਦੀ ਜਿਹੜੀ ਤੰਦ ਹੈ, ਉਸ ਨੂੰ ਵੀ ਉਹ ਛੇੜਦੀ ਹੈ, ਅਤੇ ਪੁੱਤਰ ਜਿਹੜਾ ਪੰਜਾਬ ਦੇ ਵਿੱਚ ਬੈਠਾ ਹੈ ਜਾਂ ਉਸ ਦੀ ਉਸ ਤਰੀਕੇ ਦੀ ਕੰਡੀਸ਼ਨਿੰਗ ਨਹੀਂ ਹੈ, ਤਾਂ ਉਹ ਆਪਣੀ ਮਾਂ ਦੇ ਜਿਹੜੇ ਰਾਤ ਨੂੰ ਉਹ ਉਸ ਦਾ ਜੋ ਵਿਹਾਰ ਹੈ ਜਾਂ ਉਹ ਤੁਰੀ ਫਿਰਦੀ ਹੈ, ਤਾਂ ਉਹਨਾਂ ਚੀਜ਼ਾਂ ਦੇ ਵੱਲ ਜਿਹੜਾ ਹੈ ਉਹ ਇਸ਼ਾਰੇ ਤੇ ਉਸਦੇ ਫੋਨ ਨੂੰ ਚੈੱਕ ਕਰਨਾ ਮਾਂ ਦੇ, ਇਹ ਚੀਜ਼ਾਂ ਜਿਹੜੀਆਂ ਨੇ ਉਹ ਅਨੇਮਨ ਸਿੰਘ ਦੀ ਕਹਾਣੀ ਦੇ ਵਿੱਚ ਦਿਖਾਈ ਦਿੰਦੀਆਂ। ਪਰ ਅਨੇਮਨ ਸਿੰਘ ਦੀ ਕਹਾਣੀ ਦੇ ਵਿੱਚ ਇੱਕ ਇਹ ਵੀ ਦਿਖਾਇਆ ਹੈ ਇੱਕ ਜਗ੍ਹਾ ਦੇ ਉੱਤੇ, ਜਿਹੜੀ ਕਿ ਉਸਦੀ ਭੁੱਲ ਹੈ, ਜਾਂ ਉਸਦੀ ਇੱਕ ਖਾਮੀ ਹੈ। ਇਹ ਜਿਹੜਾ ਫੋਨ ਹੈ, ਫੋਨ ਜਾ ਕੇ ਉਹ ਕਿਸੇ ਫੋਨ ਵਾਲੇ ਐਕਸਪਰਟ ਦੇ ਕੋਲੇ ਲੈ ਜਾਂਦਾ ਹੈ ਤੇ ਉਹ ਉਸ ਦਾ ਲੌਕ ਦਾ ਨੰਬਰ ਦੱਸ ਦਿੰਦਾ, ਤਾਂ ਉਸ ਦਾ ਉਹ ਕੋਡ ਦੱਸ ਦਿੰਦਾ ਹੈ ਫੋਨ ਦੇ ਉੱਤੇ ਜਿਹੜਾ ਉਸਨੇ ਲਗਾਇਆ ਹੈ। ਤਾਂ ਉਹ ਜਿਹੜਾ ਉਹ ਕੋਡ ਹੈ, ਉਹ ਇਸ ਤਰੀਕੇ ਦੇ ਨਾਲ ਕੋਈ ਵੀ ਵਿਅਕਤੀ ਨਹੀਂ ਦੱਸ ਸਕਦਾ। ਤਾਂ ਇਹ ਇੱਕ ਭੁੱਲ ਹੈ, ਇਹ ਖਾਮੀ ਹੈ, ਤਰੁੱਟੀ ਹੈ ਕਹਾਣੀ ਦੇ ਵਿੱਚ। ਦੂਸਰਾ ਜਿਹੜਾ ਹੈ ਕਿ ਮਾਂ ਜਦੋਂ ਉਹ ਬੱਚਾ ਹੈ, ਜਦੋਂ ਰਾਸ਼ੀ ਹੈ ਤੇ ਮੈਂ ਪਾਤਰ ਹੈ, ਜਦੋਂ ਰਾਤ ਨੂੰ ਉਹ ਸੌਂ ਰਹੇ ਨੇ ਜਾਂ ਰਾਤ ਨੂੰ ਉਹ ਬੈਠੇ ਨੇ ਜਾਂ ਰਾਤ ਨੂੰ ਉਹ ਜੋ ਵੀ ਕੁਝ ਕਰ ਰਹੇ ਹਨ, ਤਾਂ ਮਾਂ ਬਾਹਰੋਂ ਦੇਖ ਰਹੀ ਹੈ। ਤਾਂ ਉਹ ਕਿਉਂ ਵੇਖ ਰਹੀ ਹੈ, ਇਹ ਗੱਲ ਦਾ ਇਸ਼ਾਰਾ ਤਾਂ ਕੀਤਾ ਹੈ, ਪਰ ਉਸ ਦਾ ਕਾਰਨ ਨਹੀਂ ਸਪਸ਼ਟ ਕੀਤਾ ਗਿਆ। ਸ਼ਾਇਦ ਇਸ ਕਰਕੇ ਕਹਾਣੀਕਾਰ ਨੇ ਇਹ ਇਸ਼ਾਰਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਤੁਰੀ ਫਿਰਦੀ ਹੈ। ਉਸ ਤੋਂ ਅੱਗੇ ਕਹਾਣੀ ਦੇ ਅੰਤ ਵਿੱਚ ਜਿਹੜਾ ਹੈ ਉਹ ਅਨੇਮਨ ਸਿੰਘ, ਇਹ ਵੀ ਥੋੜਾ ਕਮਜ਼ੋਰ ਉਸਨੇ ਕਿ ਉਹ ਇੱਕ ਕਮਜ਼ੋਰ ਕੜੀ ਹੈ ਕਿ ਕਹਾਣੀ ਦੇ ਵਿੱਚ ਇੱਕਦਮ ਪੁੱਤਰ ਜਿਹੜਾ ਹੈ ਮਾਂ ਨੂੰ ਕਹਿ ਦਿੰਦਾ ਹੈ ਕਿ ਜੇ ਤੂੰ ਗੁਰਮੇਲ ਦੇ ਨਾਲ, ਤਾਂ ਉਹ ਇੱਕਦਮ ਕਹਿਣਾ ਜਿਹੜਾ ਹੈ ਉਸ ਤੋਂ ਪਹਿਲਾਂ ਥੋੜਾ ਜਿਹਾ ਇੱਕ ਕੰਡੀਸ਼ਨਿੰਗ ਕਰਦਾ, ਇੱਕ ਉਹ ਗੱਲਬਾਤ ਕਰਦਾ, ਇੱਕ ਉਹ ਜਿਹਾ ਮਾਹੌਲ ਬਣਾਉਂਦਾ ਅਤੇ ਮਾਂ ਨੂੰ ਐਡੀ ਵੱਡੀ ਗੱਲ ਕਹਿ ਦੇਣਾ ਪੁੱਤਰ ਦੇ ਲਈ, ਉਹ ਇੱਕ ਤੀਜੀ ਖਾਮੀ ਮੈਨੂੰ ਨਜ਼ਰ ਆਈ। ਪਰ ਇਹ ਖਾਮੀਆਂ ਜਿਹੜੀਆਂ ਨੇ ਉਹ ਕਹਾਣੀਆਂ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਮਨੁੱਖ ਜਿਹੜਾ ਹੈ ਕਹਾਣੀ ਲਿਖਦਾ ਹੈ ਤੇ ਮਨੁੱਖ ਗਲਤੀ ਦਾ ਪੁਤਲਾ ਹੈ। ਪਰ ਇਸ ਦੇ ਬਾਵਜੂਦ ਇਹ ਇੱਕ ਸਸ਼ਕਤ ਕਹਾਣੀ ਹੈ, ਇੱਕ ਵਧੀਆ ਕਹਾਣੀ ਹੈ। ਦੂਸਰੇ ਪਾਸੇ ਜੇਕਰ ਅਸੀਂ ਜਿਹੜੀ ਪ੍ਰੇਮ ਮਾਨ ਦੀ ਕਹਾਣੀ ਹਕੀਕਤ ਦੇਖਦੇ ਹਾਂ, ਤਾਂ ਉਹ ਕਹਾਣੀ ਦੇ ਵਿੱਚ ਬਿਰਤਾਂਤ ਹੈ, ਕਾਫੀ ਬਿਰਤਾਂਤ ਹੈ, ਕਾਫੀ ਗੱਲਾਂ ਲੋੜ ਤੋਂ ਵੱਧ ਹਨ, ਬੇਲੋੜੀਆਂ ਵੀ ਹਨ ਤੇ ਮਾਨਸਿਕਤਾ ਨੂੰ ਉਸ ਹਿਸਾਬ ਨਾਲ ਪਕੜਨ ਦਾ ਯਤਨ ਨਹੀਂ ਕੀਤਾ ਗਿਆ। ਪਰ ਫਿਰ ਵੀ ਜਿਹੜੀ ਉਹ ਇੱਕ ਚੰਗੀ ਕਹਾਣੀ ਹੈ, ਉਹ ਇੱਕ ਉੱਤਰੀ ਅਮਰੀਕਾ ਦੇ ਵਿੱਚ ਰਹਿ ਰਹੇ ਜੋੜੇ ਜਾਂ ਉੱਤਰੀ ਅਮਰੀਕਾ ਦੇ ਵਿੱਚ ਰਹਿ ਰਹੇ ਲੋਕਾਂ ਦੇ ਮਨੋਵਿਗਿਆਨ ਦੇ ਉੱਤੇ ਥੋੜੀ ਜਿਹੀ ਝਾਤ ਉਹ ਵੀ ਪਵਾਉਂਦੀ ਹੈ। ਤਾਂ ਇਸ ਤਰੀਕੇ ਦੇ ਨਾਲ ਦੋਵੇਂ ਕਹਾਣੀਆਂ ਜਿਹੜੀਆਂ ਨੇ ਵਧੀਆ ਹਨ ਤੇ ਦੋਵੇਂ ਕਹਾਣੀਆਂ ਪੜ੍ਹ ਕੇ ਤੁਸੀਂ ਵੀ ਆਪਣੀ ਜਿਹੜੀ ਹੈ ਵਿਚਾਰ ਚਰਚਾ ਜਿਹੜੀ ਹੈ ਜਾਂ ਆਪਣੀ ਜੋ ਟਿੱਪਣੀ ਹੈ ਉਹ ਕਮੈਂਟ ਸੈਕਸ਼ਨ ਦੇ ਵਿੱਚ ਦੇਣਾ ਅਤੇ ਇਸ ਤੋਂ ਇਲਾਵਾ ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ ਤੇ ਸ਼ੇਅਰ ਵੀ ਕਰਨਾ। ਅਜਿਹੀਆਂ ਹੋਰ ਵੀਡੀਓ ਵੇਖਦੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਖਾਦਮ HS Dimple, ਗੁਸਤਾਖੀ ਮਾਫ। ਸਤਿ ਸ੍ਰੀ ਅਕਾਲ।